ਸੋਰਠ ਮਹੱਲਾ ਪੰਜਵਾਂ। ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਗੁਰ ਪੂਰੇ ਕੀ ਬਾਣੀ, ਜਪ ਆਨੰਦ ਕਰੋ ਨਿਤ ਪ੍ਰਾਣੀ। ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਗੁਰ ਪੂਰੇ ਕੀ ਬਾਣੀ, ਜਪ ਆਨੰਦ ਕਰੋ ਨਿਤ ਪ੍ਰਾਣੀ। ਹਰ ਸਾਚਾ ਸਿਮਰੋ ਭਾਈ, ਸਾਧ ਸੰਗ ਸਦਾ ਸੁਖ ਪਾਈਏ। ਹਰ ਬਿਸਰ ਨ ਕਬਹੂ ਜਾਈ। ਰਹਾਉ। ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੇ ਸੋ ਜੀਵੈ। ਜਿਸਨੂੰ ਕਰਮ ਪ੍ਰਾਪਤ ਹੋਵੇ, ਸੋ ਜਨ ਨਿਰਮਲ ਥੀਵੈ। ਬਿਘਨ ਬਿਨਾਸਨ ਸਭ ਦੁਖ ਨਾਸਨ, ਗੁਰ ਚਰਨੀ ਮਨ ਲਾਗਾ। ਗੁਣ ਗਾਵਤ ਆਚੁਤ ਅਬਿਨਾਸੀ, ਅਨਦਿਨ ਹਰ ਰੰਗ ਜਾਗਾ। ਮਨ ਇੱਛੇ ਸੇਹੀ ਸੇਈ ਫਲ ਪਾਏ, ਹਰ ਕੀ ਕਥਾ ਸੁਹੇਲੀ। ਆਦ ਅੰਤ ਮਧ ਨਾਨਕ ਕੋ, ਸੋ ਪ੍ਰਭ ਹੋਆ ਬੇਲੀ। ਆਦ ਅੰਤ ਮਧ ਨਾਨਕ ਕੋ, ਸੋ ਪ੍ਰਭ ਹੋਆ ਬੇਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਜੀ। ਗੁਰੂ ਨੇ ਮਿਹਰ ਬਖਸ਼ ਕਿਰਪਾ ਕਰਕੇ ਇਹ ਦਾਤ ਦਿੱਤੀ ਹੈ। ਅੰਮ੍ਰਿਤ ਵੇਲੇ ਦੇ ਜੱਗ ਨੇ ਇਸ਼ਨਾਨ ਪਾਨ ਕਰਵਾ ਕੇ ਨਾਮ ਬਾਣੀ ਨਾਲ ਜੋੜਨ ਦੀ ਕਿਰਪਾ ਕੀਤੀ ਹੈ ਦਾਤਾ ਜੀ ਨੇ। ਅੱਜ ਆਪਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ ਛੇ ਸੌ ਸੋਲਾਂ ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਮਹਾਰਾਜ ਨੇ ਸਮਝਾਉਣਾ ਕੀਤਾ ਹੈ। ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਇਹ ਪ੍ਰਭੂ ਪਰਮਾਤਮਾ ਹੀ ਮਨੁੱਖ ਦਾ ਸਹਾਈ ਬਣਦਾ ਹੈ ਸ਼ਬਦ ਰੂਪ ਵਿੱਚ, ਕਿਉਂਕਿ ਕੋਈ ਸਰੀਰ ਧਾਰਨ ਕਰਕੇ ਤਾਂ ਵਾਹਿਗੁਰੂ ਆਉਂਦਾ ਨਹੀਂ, ਕਿਉਂਕਿ ਉਹ ਜੂਨਾਂ ਵਿੱਚ ਨਹੀਂ ਆਉਂਦਾ, ਉਹ ਅਜੂਨੀ ਹੈ। ਗੁਰਬਾਣੀ ਦਾ ਫੈਸਲਾ ਹੈ ਵੀ ਉਹ ਅਜੂਨੀ ਹੈ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਤੇ ਉਸ ਪ੍ਰਭੂ ਪਰਮਾਤਮਾ ਨੇ, ਪਾਰ ਬ੍ਰਹਮ ਨੇ ਸ਼ਬਦ ਰਾਹੀਂ ਸਹਾਈ ਹੋਣਾ ਹੁੰਦਾ ਮਨੁੱਖ ਦੇ, ਜੀਵਾਂ ਦੇ, ਕੁਦਰਤ ਦੇ। ਕੁਦਰਤ ਕਰਕੇ ਵਸਿਆ ਸੋਈ, ਕੁਦਰਤ ਦੇ ਵਿੱਚ ਵਸਿਆ ਹੋਇਆ ਪ੍ਰਭੂ ਪਰਮਾਤਮਾ ਤੇ ਕੁਦਰਤ ਦੇ ਨਿਯਮ ਮੁਤਾਬਕ ਸਾਰਾ ਹੀ ਸਿਸਟਮ ਚੱਲ ਰਿਹਾ।
ਪੇੜ ਪੌਦੇ, ਹਵਾ, ਪਾਣੀ, ਚੰਦ, ਸੂਰਜ ਸਭ ਉਹਦੇ ਨਿਯਮ ਵਿੱਚ ਆ। ਉਹ ਕੁਦਰਤ ਦਾ ਸਿਸਟਮ ਆ, ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨਾਲ ਚੱਲਦਾ। ਉਹੀ ਅਕਾਲ ਪੁਰਖ ਵਾਹਿਗੁਰੂ ਨੂੰ ਇੱਥੇ ਪਾਰ ਬ੍ਰਹਮ ਕਿਹਾ ਮਹਾਰਾਜ ਨੇ, ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਇਹ ਭਾਈ ਜੇ ਤੂੰ ਕਥਾ ਕੀਰਤਨ ਦੇ ਨਾਲ ਜੁੜਿਆ ਹੋਇਆ, ਆਨੰਦ ਮਾਣਦਾ ਹੈ, ਸੁੱਖ ਮਾਣਦਾ ਹੈ ਕਥਾ ਕਥਾ ਕੀਰਤਨ ਦਾ, ਤਾਂ ਤੂੰ ਇਹ ਸਮਝ ਲੈ ਵੀ ਉਹ ਪਾਰ ਬ੍ਰਹਮ ਪ੍ਰਭੂ ਪਰਮਾਤਮਾ ਤੇਰੇ ਤੇ ਕਿਰਪਾ ਕਰ ਰਿਹਾ ਹੈ। ਗੁਰ ਪੂਰੇ ਕੀ ਬਾਣੀ ਜਪ ਆਨੰਦ ਕਰੋ ਨਿਤ ਪ੍ਰਾਣੀ। ਮਹਾਰਾਜ ਕਹਿੰਦੇ ਪੂਰੇ ਗੁਰੂ ਦੀ ਬਾਣੀ ਨੂੰ ਜਪ ਭਾਈ। ਪੂਰਾ ਗੁਰੂ ਕੌਣ? ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ, ਇਹ ਪੂਰੇ ਗੁਰੂ ਨੇ, ਇਹਨਾਂ ਦੀ ਬਾਣੀ ਦਾ ਜਾਪ ਕਰ ਭਾਈ, ਇਹਨਾਂ ਦੀ ਬਾਣੀ ਜਪ, ਬਾਣੀ ਪੜ੍ਹ ਤੇ ਸੁਣ। ਭਗਤ ਪਿਆਰਿਆਂ ਦੀ ਬਾਣੀ ਆ, ਭੱਟ ਸਾਹਿਬਾਨਾਂ ਦੀ ਬਾਣੀ ਆ, ਤਿੰਨ ਗੁਰਸਿੱਖਾਂ ਸਾਹਿਬਾਨਾਂ ਦੀ ਬਾਣੀ ਆ, ਪੈਂਤੀ ਮਹਾਂਪੁਰਖਾਂ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ। ਬਸ ਮਹਾਰਾਜ ਕਹਿੰਦੇ ਤੂੰ ਇਸ ਗੁਰੂ ਦੀ ਬਾਣੀ ਨੂੰ ਪੜ੍ਹ ਭਾਈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪੜ੍ਹ, ਜਪ ਤੇ ਆਨੰਦਮਈ ਜ਼ਿੰਦਗੀ ਜੀ ਪ੍ਰਾਣੀ। ਹਰ ਸਾਚਾ ਸਿਮਰੋ ਭਾਈ, ਹੇ ਭਾਈ ਉਸ ਸੱਚੇ ਦਾ ਸਿਮਰਨ ਕਰੋ ਪ੍ਰਭੂ ਪ੍ਰਮਾਤਮਾ ਦਾ। ਸਾਧ ਸੰਗ ਸਦਾ ਸੁਖ ਪਾਈਏ, ਗੁਰੂ ਸਾਧੂ ਦੀ ਸੰਗਤ ਦੇ ਵਿੱਚ ਸਦਾ ਸੁੱਖ ਪ੍ਰਾਪਤ ਹੁੰਦਾ ਹੈ। ਮਹਾਰਾਜ ਕਹਿੰਦੇ ਹਰ ਵਿਸਰਨ ਕਬਹੂ ਜਾਈ, ਇਹ ਤੈਨੂੰ ਕਦੇ ਵੀ ਨਾ ਵਿਸਰੇ ਪ੍ਰਭੂ ਪ੍ਰਮਾਤਮਾ ਦਾ ਨਾਮ, ਗੁਰੂ ਦੀ ਸੰਗਤ ਨਾ ਭੁੱਲੀ ਤੂੰ। ਰਹਾਉ। ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਹੇ ਪਰਮੇਸ਼ਰ ਪ੍ਰਭੂ ਪਰਮਾਤਮਾ ਜੀ, ਤੇਰਾ ਨਾਮ ਅੰਮ੍ਰਿਤ ਹੈ। ਜੋ ਸਿਮਰੇ ਸੋ ਪੀਵੇ, ਜਿਹੜਾ ਸਿਮਰਦਾ ਉਹੀ ਤੇਰਾ ਨਾਮ ਅੰਮ੍ਰਿਤ ਪੀਂਦਾ ਹੈ। ਤੇ ਪੀਂਦਾ ਕੌਣ ਹੈ? ਮਹਾਰਾਜ ਕਹਿੰਦੇ ਜਿਸ ਨੂੰ ਕਰਮ ਪ੍ਰਾਪਤ ਹੋਵੇ, ਜਿਹਦੇ ਭਾਈ ਕਰਮਾਂ ਕਰਕੇ ਪ੍ਰਾਪਤ ਕਰ ਲੈਂਦਾ ਮਨੁੱਖ ਆਪਣਾ ਕਰਮ ਕਰਕੇ। ਇੱਥੇ ਇਹ ਨਾ ਸਮਝੋ ਵੀ ਆਪਣੇ ਕਰਮਾਂ 'ਚ ਜਦੋਂ ਹੋਈ ਉਦੋਂ ਭਾਈ ਨਾਮ ਜਪਾਂਗੇ, ਉਦੋਂ ਨਾਲ ਰਾਮ ਨਾਮ ਰਸ ਪੀਵਾਂਗੇ। ਮਹਾਰਾਜ ਕਹਿੰਦੇ ਜਿਸ ਨੂੰ ਕਰਮ ਪ੍ਰਾਪਤ ਹੋਵੇ ਭਾਈ ਆਪਣਾ ਕਰਮ ਇਹੋ ਜਿਹਾ ਕਰ ਇਹਨੂੰ ਪ੍ਰਾਪਤੀ ਕਰਨ ਵਾਸਤੇ। ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਪਾਨ ਕਰ, ਗੁਰੂ ਦੇ ਚਰਨਾਂ ਵਿੱਚ ਆ, ਨਾਮ ਸਿਮਰ, ਬਾਣੀ ਪੜ੍ਹ, ਕਥਾ ਵਿਚਾਰ ਸੁਣ, ਸ਼ਬਦ ਵਿਚਾਰ ਸੁਣ ਤੇ ਸੱਚੀ ਸੁੱਚੀ ਕਿਰਤ ਕਮਾਈ ਕਰ। ਕਿਉਂਕਿ ਇਹਦੇ ਵਿੱਚ ਸ਼ਰਤਾਂ ਬਹੁਤ ਨੇ ਪ੍ਰਭੂ ਪਰਮਾਤਮਾ ਨੂੰ ਮਿਲਣ ਵਾਸਤੇ। ਨਿਯਮ ਵਿੱਚ ਆਉਣਾ, ਕੁਦਰਤ ਦੇ ਨਿਯਮ ਵਿੱਚ ਰਹਿਣਾ ਹੀ ਪ੍ਰਭੂ ਪਰਮਾਤਮਾ ਦੀ ਬੰਦਗੀ ਹੈ। ਮਹਾਰਾਜ ਕਹਿੰਦੇ ਜਿਸ ਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਥੀਵੇ। ਉਹ ਜਨ ਭਗਤ ਪਿਆਰਾ, ਗੁਰੂ ਦਾ ਸਿੱਖ, ਰੱਬ ਦਾ ਪਿਆਰਾ, ਉਹ ਨਿਰਮਲ ਹੋ ਜਾਂਦੇ ਨੇ, ਪਵਿੱਤਰ।
ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਬਿਘਨ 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 ਬਿਨਾਸਨ ਸਭ ਦੁੱਖ ਨਾਸਨ। ਉਹਦੇ ਕੋਈ ਵੀ ਕਿਸੇ ਕਿਸਮ ਦਾ ਉਸ ਦੇ ਜੀਵਨ ਦੇ ਵਿੱਚ ਵਿਘਨ ਨਹੀਂ ਲੱਗਦਾ ਤੇ ਦੁੱਖ ਵੀ ਉਹਦੇ ਕੋਲੋਂ ਨੱਸ ਜਾਂਦੇ ਨੇ। ਕਦੋਂ? ਗੁਰ ਚਰਨੀ ਮਨ ਲਾਗਾ। ਜਦੋਂ ਗੁਰੂ ਦੇ ਚਰਨਾਂ ਨਾਲ ਮਨ ਲੱਗਦਾ ਭਾਈ, ਉਦੋਂ ਕੋਈ ਵਿਘਨ ਵੀ ਨਹੀਂ ਲੱਗਦਾ ਤੇ ਕੋਈ ਦੁੱਖ ਵੀ ਨਹੀਂ ਨੇੜੇ ਆਉਂਦਾ। ਫਿਰ ਭਾਵੇਂ ਖੋਪਰ ਟੁੱਟ ਜਾਣ, ਚਾਹੇ ਆਰੇ ਚੱਲ ਜਾਣ, ਚਾਹੇ ਚਰਖੜੀਆਂ ਚੱਲ ਜਾਣ, ਚਾਹੇ ਟੋਕੇ ਚੱਲ ਜਾਣ, ਚਾਹੇ ਨੀਹਾਂ ਦੀਆਂ ਦੀਵਾਰਾਂ, ਸਰਹੰਦ ਦੀਆਂ ਦੀਵਾਰਾਂ ਚਿਣੀਆਂ ਜਾਣ, ਫਿਰ ਮਹਾਰਾਜ ਕਹਿੰਦੇ ਕਿਸੇ ਕਿਸਮ ਦਾ ਉਹਦੇ ਜੀਵਨ ਵਿੱਚ ਵਿਘਨ ਨਹੀਂ ਲੱਗਦਾ, ਦੁੱਖ ਨਹੀਂ ਸਤਾਉਂਦਾ। ਗੁਰ ਚਰਨੀ ਮਨ ਲਾਗਾ, ਜਦੋਂ ਗੁਰੂ ਦੇ ਚਰਨਾਂ ਨਾਲ ਤੇਰਾ ਮਨ ਲੱਗਿਆ ਹੋਇਆ ਭਾਈ। ਗੁਣ ਗਾਵਤ ਅਚੁੱਤ ਅਬਿਨਾਸੀ, ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਜਿਹੜਾ ਭਾਈ ਅਬਿਨਾਸੀ ਪ੍ਰਭੂ ਪਰਮਾਤਮਾ ਦੇ ਜਿਹੜਾ ਗੁਣ ਗਾਉਂਦਾ ਬੀਬੀ ਆ ਚਾਹੇ ਭਾਈ ਆ। ਅਨ ਦਿਨ ਹਰ ਰੰਗ ਲਾਗ ਜਾਗਾ, ਅਨ ਦਿਨ ਆਏ ਦਿਨ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਰੰਗ ਦਾ ਜਾਗ ਲੱਗ ਜਾਂਦਾ ਜ਼ਿੰਦਗੀ ਨੂੰ। ਜਾਂ ਐਂ ਕਹਿ ਲਓ ਬਈ ਸੁਰਤ ਜਾਗ ਪੈਂਦੀ ਹੈ ਜਿਹੜੀ ਵਿਸ਼ਿਆਂ ਵਿਕਾਰਾਂ ਦੀ ਨੀਂਦ ਵਿੱਚ ਸੁੱਤੀ ਹੋਈ ਸੀ। ਮਨ ਜਾਗ ਜਾਂਦਾ ਜਿਹੜਾ ਵਿਸ਼ਿਆਂ ਵਿਕਾਰਾਂ ਦੇ ਨੀਂਦ ਵਿੱਚ ਸੁੱਤਾ ਹੋਇਆ ਸੀ। ਫੇਰ ਕੀ ਹੁੰਦਾ ਜਦੋਂ ਮਨ ਜਾਗਦਾ? ਮਨ ਇੱਛੇ ਸੇਈ ਫਲ ਪਾਏ, ਹਰ ਕੀ ਕਥਾ ਸੁਹੇਲੀ। ਮਹਾਰਾਜ ਕਹਿੰਦੇ ਜਦੋਂ ਨਾ ਤੈਨੂੰ ਹਰੀ ਪ੍ਰਭੂ ਪਰਮਾਤਮਾ ਦੀ ਕਥਾ ਭਾਈ ਚੰਗੀ ਲੱਗਣ ਲੱਗ ਗਈ, ਗੁਰੂ ਦੇ ਬਚਨ ਚੰਗੇ ਲੱਗਣ ਲੱਗ ਗਏ, ਫੇਰ ਮਹਾਰਾਜ ਕਹਿੰਦੇ ਆ ਮਨ ਇੱਛੇ ਸੇਈ ਫਲ ਪਾਏ, ਫਿਰ ਉਹ ਮਨ ਨੂੰ ਜਿਹੜੇ ਚਾਹੁੰਦੇ ਆ ਉਹ ਫਲ ਪ੍ਰਾਪਤ ਕਰ ਲੈਂਦਾ ਗੁਰੂ ਦਾ ਪਿਆਰਾ। ਹਰ ਕੀ ਕਥਾ ਸਹੇਲੀ। ਆਦ ਅੰਤ ਮੱਧ ਨਾਨਕ ਕੋ, ਜਿਹੜਾ ਆਦ ਤੋਂ ਮੁੱਢ ਤੋਂ ਮੱਧ ਵਿਚਾਲੜਾ ਸਮਾਂ ਅੰਤ ਅਖੀਰਲੇ ਸਮੇਂ ਤੱਕ ਜਿਹੜਾ ਸਹਾਈ ਆ ਤੇਰਾ। ਮਹਾਰਾਜ ਕਹਿੰਦੇ ਆਦ ਅੰਤ ਮੱਧ ਨਾਨਕ ਕੋ ਸੋ ਪ੍ਰਭ ਹੋਆ ਬੇਲੀ। ਉਹ ਭਾਈ ਪ੍ਰਭੂ ਪਰਮਾਤਮਾ ਦਾ ਪ੍ਰਭੂ ਪਰਮਾਤਮਾ ਜਿਹੜਾ ਸ਼ੁਰੂ ਤੋਂ ਅੱਧ ਤੱਕ ਤੇ ਅੰਤ ਤੱਕ ਤੇਰਾ ਜਿਹੜਾ ਸਹਾਈ ਹੈ, ਉਹ ਬੇਲੀ ਹੋ ਜਾਂਦਾ, ਉਹ ਤੇਰਾ ਬੇਲੀ ਬਣ ਜਾਂਦਾ। ਤੇ ਜੋ ਆਪਾਂ ਲੜੀਵਾਰ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ, ਉਹਦੇ ਵਿੱਚ ਮਹਾਰਾਜ ਦੱਸਦੇ ਨੇ ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨਾ ਭਾਈ। ਮਹਾਰਾਜ ਕਹਿੰਦੇ ਜਿਨ੍ਹਾਂ ਨਿੰਦਕਾਂ ਨੂੰ, ਭਗਤ ਜਨਾਂ ਨੂੰ ਦਿੱਤੀ ਹੋਈ ਗੁਰੂ ਦੀ ਦਾਤ ਪਸੰਦ ਨਹੀਂ ਆਉਂਦੀ ਤੇ ਉਹ ਭਗਤਾਂ ਦੀ ਨਿੰਦਾ ਕਰਦੇ ਹਨ। ਨਿੰਦਾ ਦੇ ਕਾਰਨ ਉਹਨਾਂ ਨਿੰਦਕਾਂ ਦੇ ਮੂੰਹ ਕਾਲੇ ਦਿਸਦੇ ਹਨ। ਹੁਣ ਇਹ ਵੀ ਲੋਕ ਹੈਗੇ ਨੇ ਤੇ ਇਹਨਾਂ ਲੋਕਾਂ ਦੇ ਵਿੱਚੋਂ ਇਹ ਭਗਤ ਬਣਦੇ ਨੇ, ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਨੇ। ਜਪਦੇ ਕਦੋਂ ਆ? ਜਦੋਂ ਗੁਰੂ ਦੀ ਵਿਚਾਰ ਸੁਣੀ, ਸ਼ਬਦ ਵਿਚਾਰ ਸੁਣੀ, ਨਾਮ ਬਾਣੀ ਨਾਲ ਜੁੜ ਗਿਆ ਜੀਵਨ। ਉਦੋਂ ਕੌਡੇ ਰਾਖਸ਼ ਵਰਗੇ ਤੇ ਸੱਜਣ ਠੱਗ ਵਰਗੇ, ਭੂਮੀਆਂ ਚੋਰ ਵਰਗੇ, ਸਾਰੇ ਰੱਬ ਦੇ ਭਗਤ ਬਣ ਜਾਂਦੇ ਨੇ ਫਿਰ। ਦੇਖੋ, ਮਾੜੀ ਬਿਰਤੀ ਦੇ ਬੰਦੇ ਸੀ ਇਹ, ਤੇ ਜਦੋਂ ਗੁਰੂ ਬਾਬਾ ਜੀ ਦਾ ਮੇਲ ਹੋਇਆ, ਗੁਰੂ ਦੇ ਬਚਨ ਸੁਣੇ, ਬਚਨ ਸੁਣੇ ਤੇ ਕਿਰਪਾ ਹੋ ਗਈ, ਜੀਵਨ ਸੁਧਰ ਗਿਆ। ਹੁਣ ਉਹ ਸੰਤ ਨੇ, ਭਗਤ ਨੇ। ਮਹਾਰਾਜ ਕਹਿੰਦੇ ਨੇ, ਐ ਜੀ ਸ਼ਰਨ ਪਰੇ ਪ੍ਰਭ ਬਖਸ਼ ਮਿਲਾਵੇ, ਬਿਲਮ ਨਾ ਅੰਧੁਆ ਰਾਈ। ਅੰਧੁਆ ਰਾਈ। ਮਹਾਰਾਜ ਕਹਿੰਦੇ, ਹੇ ਮਨ, ਜਿਹੜੇ ਮਨੁੱਖ ਪ੍ਰਭੂ ਦੀ ਸ਼ਰਨ ਪੈਂਦੇ ਹਨ, ਪ੍ਰਭੂ ਮਿਹਰ ਕਰਕੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ, ਰਤਾ ਭਰ ਵੀ ਢਿੱਲ ਨਹੀਂ ਕਰਦਾ। ਚਰਨ ਸ਼ਰਨ ਜਾਏ ਏਕ ਪੈਂਡਾ ਚੱਲ, ਚਰਨ ਸ਼ਰਨ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਈ ਗੁਰਦਾਸ ਦੀ ਵਾਰ ਵਿੱਚੋਂ ਪੰਕਤੀ ਇਹ ਵੀ ਤੂੰ ਤੁਰ ਤਾਂ ਸਹੀ ਗੁਰੂ ਦੇ ਚਰਨਾਂ ਵੱਲ ਨੂੰ ਭਾਈ, ਗੁਰੂ ਤਾਂ ਤੈਨੂੰ ਅੱਗਿਓਂ ਲੈਣ ਆਏਗਾ। ਤੁਰਨਾ ਕਿਵੇਂ ਆ? ਵੀ ਸਮਾਜਿਕ ਰਹੁ ਰੀਤੀਆਂ ਰਸਮਾਂ ਰਿਵਾਜਾਂ ਤੋਂ ਉੱਪਰ ਉੱਠ ਕੇ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜਨਾ। ਵਹਿਮ ਭਰਮ ਛੱਡਣੇ ਨੇ, ਕਰਮ ਕਾਂਡ ਛੱਡਣੇ ਨੇ। ਫਿਰ ਇਹ ਕਦਮ ਜਦੋਂ ਚੱਕੇਗਾ ਤੂੰ ਪ੍ਰਭੂ ਪਰਮਾਤਮਾ ਵੱਲ ਨੂੰ, ਫਿਰ ਗੁਰੂ ਤੈਨੂੰ ਅੱਗੋਂ ਲੈਣ ਆਏਗਾ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਆਨੰਦ ਮੂਲ ਨਾਥ ਸਿਰ ਨਾਥਾ, ਸਤਿਗੁਰ ਮੇਲ ਮਿਲਾਈ। ਉਹ ਪ੍ਰਭੂ ਆਤਮਿਕ ਆਨੰਦ ਦਾ ਸੋਮਾ ਹੈ, ਸਭ ਤੋਂ ਵੱਡਾ ਨਾਥ ਹੈ। ਗੁਰੂ ਸ਼ਰਨ ਪਏ, ਗੁਰੂ ਸ਼ਰਨ ਪਏ ਮਨੁੱਖ ਨੂੰ ਪਰਮਾਤਮਾ ਦੇ ਮੇਲ ਵਿੱਚ, ਪਰਮਾਤਮਾ ਦੇ ਮੇਲ ਵਿੱਚ ਮਿਲਾ ਦਿੰਦਾ ਹੈ। ਕਹਿਣ ਦਾ ਭਾਵ ਆ ਵੀ ਉਹ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੀਵ ਆਤਮਾ ਜੁੜ ਜਾਂਦਾ ਜਦੋਂ ਗੁਰੂ ਗਿਆਨ ਨਾਲ ਜੁੜਦਾ ਹੈ ਭਾਈ। ਐ ਜੀ ਸਦਾ ਦਿਆਲ ਦਇਆ ਕਰ ਰਵਿਆ, ਗੁਰਮਤਿ ਭ੍ਰਮਣ ਚੁਕਾਈ। ਹੇ ਮਨ, ਪਰਮਾਤਮਾ ਦਇਆ ਦਾ ਸੋਮਾ ਹੈ, ਸਭ ਜੀਵਾਂ ਉੱਤੇ ਸਦਾ ਦਇਆ ਕਰਦਾ ਹੈ। ਜਿਹੜਾ ਮਨੁੱਖ ਗੁਰੂ ਦੀ ਮੱਤ ਲੈ ਕੇ ਉਸ ਨੂੰ ਸਿਮਰਦਾ ਹੈ, ਪ੍ਰਭੂ ਉਸ ਦੀ ਭਟਕਣਾ ਮਿਟਾ ਦਿੰਦਾ ਹੈ। ਪਾਰਸ ਭੇਟ ਕੰਚਨ ਧਾਤ ਹੋਈ, ਸਤ ਸੰਗਤ ਕੀ ਵਡਿਆਈ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਜਿਵੇਂ ਲੋਹਾ ਆਦਿਕ ਧਾਤ ਪਾਰਸ ਨੂੰ ਛੂਹ ਕੇ ਸੋਨਾ ਬਣ ਜਾਂਦਾ ਹੈ, ਤਿਵੇਂ ਸਾਧ ਸੰਗਤ ਵਿੱਚ ਵੀ ਇਹੀ ਬਰਕਤ ਹੈ। ਜਿਵੇਂ ਪਾਰਸ ਕਹਿੰਦੇ ਨਾ, ਪਾਰਸ ਲੋਹੇ ਨੂੰ ਸੁਹਾ ਦਿੱਤਾ ਜਾਵੇ ਤੇ ਲੋਹਾ ਸੋਨਾ ਬਣ ਜਾਂਦਾ।
ਉਵੇਂ ਹੀ ਮਹਾਰਾਜ ਕਹਿੰਦੇ ਸਤਸੰਗੀ ਗੁਰੂ ਦਾ ਸੰਗ ਕਰਨ ਵਾਲਾ ਗੁਰੂ ਦਾ ਰੂਪ ਹੀ ਹੋ ਜਾਂਦਾ, ਕਿਉਂਕਿ ਜਦੋਂ ਮਨ ਗੁਰੂ ਨਾਲ ਮਿਲ ਗਿਆ ਨਾ, ਸੁਰਤ ਜੁੜ ਗਈ, ਤੇ ਗੁਰੂ ਦਾ ਰੂਪ ਹੀ ਹੋ ਜਾਣਾ ਉਸ ਮਨੁੱਖ ਨੇ, ਬੀਬੀ ਆ ਚਾਹੇ ਭਾਈ ਆ। ਹਰ ਜਲ ਨਿਰਮਲ ਮਨ ਇਸ਼ਨਾਨੀ, ਮੰਜਨ ਸਤਿਗੁਰ ਭਾਈ, ਮੰਜਨ ਸਤਿਗੁਰ ਭਾਈ। ਪਰਮਾਤਮਾ ਮਾਨੋ ਪਵਿੱਤਰ ਜਲ ਹੈ, ਜਿਹੜਾ ਮਨੁੱਖ ਇਸ ਪਵਿੱਤਰ ਜਲ ਵਿੱਚ ਇਸ਼ਨਾਨ ਕਰੇਗਾ, ਕਰਨ ਜੋਗਾ ਬਣ ਜਾਂਦਾ ਹੈ ਤੇ ਉਸ ਨੂੰ ਸਤਿਗੁਰੂ ਪਿਆਰਾ ਲੱਗਦਾ ਹੈ। ਉਹ ਇਸ ਪਵਿੱਤਰ ਜਲ ਵਿੱਚ ਚੁੱਭੀ ਲਾਉਂਦਾ ਹੈ, ਫਿਰ ਗੁਰੂ ਦੇ ਗਿਆਨ ਵਿੱਚ ਚੁੱਭੀਆਂ ਲਾਉਂਦਾ ਮਨ। ਫਿਰ ਫਿਰ ਐਂ ਨਹੀਂ ਹੈ ਵੀ ਰਹੁ ਰੀਤੀਆਂ ਰਿਵਾਜਾਂ ਮਗਰ ਨਹੀਂ, ਫਿਰ ਵੀ ਵੀਰਵਾਰ ਆ ਤਾਂ ਕਿਸੇ ਦੀ ਕਬਰ ਦੀ ਪੂਜਾ ਕਰਨੀ, ਕਬਰ 'ਤੇ ਚਾਦਰਾਂ ਚੜ੍ਹਾਉਣੀਆਂ, ਜੇ ਐਤਵਾਰ ਆ ਤਾਂ ਜੰਡ ਪੂਜਣਾ, ਮੰਗਲਵਾਰ ਆ ਤਾਂ ਮੂਰਤੀ ਪੂਜਣੀ ਆ, ਸ਼ਨੀਵਾਰ ਆ ਤਾਂ ਸ਼ਨੀ ਦੇਵਤੇ ਦੀ ਪੂਜਾ ਕਰਨੀ ਆ। ਇਉਂ ਨਹੀਂ ਫਿਰ ਫਿਰ ਗੁਰੂ ਦਾ ਪਿਆਰਾ ਇੱਕੋ ਤੇ ਓਟ ਆਸਰਾ ਰੱਖਦਾ, ਇੱਕ ਤੇ ਓਟ ਆਸਰਾ ਇੱਕ ਤੇ ਓਟ ਆਸਰਾ ਰੱਖਣ ਵਾਲਾ ਹੀ ਗੁਰੂ ਦਾ ਪਿਆਰਾ ਹੈ, ਉਹੀ ਗੁਰੂ ਦਾ ਸਿੱਖ ਆ, ਉਹੀ ਪ੍ਰਭੂ ਪਰਮਾਤਮਾ ਦਾ ਭਗਤ ਹੈ। ਮਹਾਰਾਜ ਕਹਿੰਦੇ ਨੇ ਪੁਨਰਪ ਜਨਮ ਨਾਹੀ ਜਨ ਸੰਗਤ ਜੋਤੀ ਜੋਤ ਮਿਲਾਈ। ਮਹਾਰਾਜ ਕਹਿੰਦੇ ਸਾਧ ਸੰਗਤ ਵਿੱਚ ਰਹਿ ਕੇ ਉਸ ਨੂੰ ਮੁੜ ਮੁੜ ਜਨਮ ਨਹੀਂ ਹੁੰਦਾ, ਕਿਉਂਕਿ ਗੁਰੂ ਉਸ ਦੀ ਜੋਤ ਪ੍ਰਭੂ ਦੀ ਜੋਤ ਵਿੱਚ ਮਿਲਾ ਦਿੰਦਾ ਹੈ। ਜਿਹੜਾ ਜੀਵ ਆਤਮਾ ਗੁਰੂ ਕਿਰਪਾ ਕਰਕੇ ਗਿਆਨ ਦੀ ਬਖਸ਼ਿਸ਼ ਕਰਕੇ ਉਸ ਪ੍ਰਭੂ ਪਰਮਾਤਮਾ ਦੇ ਨਾਲ ਜੀਵ ਆਤਮਾ ਨੂੰ ਮਿਲਾ ਦਿੰਦਾ, ਤੇ ਉਸ ਜੀਵ ਦਾ ਫਿਰ ਦੁਬਾਰਾ ਜਨਮ ਮਰਨ ਨਹੀਂ ਹੁੰਦਾ, ਚੁਰਾਸੀ ਦਾ ਗੇੜ ਖਤਮ ਹੋ ਜਾਂਦਾ। ਜੇ ਭਾਈ ਚੁਰਾਸੀ ਦੇ ਗੇੜ ਚੋਂ ਬਚਣਾ ਚਾਹੁੰਦੇ ਆ ਤਾਂ ਪਰਮਾਤਮਾ ਦਾ ਨਾਮ ਜਪਣਾ ਤੇ ਗੁਰੂ ਦੇ ਸਿਧਾਂਤ ਤੇ ਚੱਲਣਾ ਪਏਗਾ। ਆ ਰਹੁ ਰੀਤੀਆਂ ਜਾਂ ਰਿਵਾਜਾਂ ਜਿਹਾਂ ਤੋਂ ਉੱਪਰ ਉੱਠ ਉੱਪਰ ਉੱਠਣਾ ਪਊਗਾ। ਇਹ ਨਹੀਂ ਹੈ ਵੀ ਜਿਹਦੇ ਨਾਲ ਲੱਗੀ ਗੱਲੀ ਤੇ ਉਸੇ ਨਾਲ ਤੁਰ ਚੱਲੀ। ਆਮ ਜਿਹੀ ਗੱਲ ਆ ਇਹ ਵੀ ਜਿਹਨੇ ਕਿਸੇ ਨੇ ਕਿਹਾ ਵੀ ਫਲਾਨੇ ਵੱਡੇ ਮਹਾਂਪੁਰਖ ਆ, ਵੀ ਬੜੀ ਉੱਥੇ ਤਾਂ ਮਹਿਮਾ ਉਹਨਾਂ ਦੀ, ਬੜੀ ਸੰਗਤ ਆਉਂਦੀ ਆ। ਜੇ ਤਾਂ ਹੁਣ ਤੂੰ ਇਹ ਗੱਲ ਸੁਣ ਕੇ ਵੀ ਚੱਲ ਫਿਰ ਆਪਾਂ ਵੀ ਚੱਲਦੇ ਹਾਂ, ਫਿਰ ਤਾਂ ਉਹਦੇ ਨਾਲ ਗੱਲੀਂ ਲੱਗ ਗਿਆ ਤੇ ਉਹਦੇ ਨਾਲ ਹੀ ਤੁਰ ਪਿਆ ਸੁਣ ਕੇ। ਪਰ ਗੁਰੂ ਦੀ ਗੱਲ ਸੁਣ ਤੇ ਗੁਰੂ ਦੇ ਚਰਨਾਂ ਨਾਲ ਜੁੜ ਭਾਈ, ਫੇਰ ਤੇਰੀ ਪ੍ਰਭੂ ਪਰਮਾਤਮਾ ਦੇ ਨਾਲ ਇੱਕਮਿਕਤਾ ਹੋਏਗੀ। ਫਿਰ ਜੀਵ ਆਤਮਾ ਜਿਹੜਾ ਚੁਰਾਸੀ ਦੇ ਗੇੜ ਚੋਂ ਬਚ ਜਾਏਗਾ। ਫਿਰ ਕੂਕਰ ਕੂਕਰੀਆਂ, ਸੂਰ ਸੂਕਰ, ਗਧੇ, ਇਹਨਾਂ ਦੀ ਜੂਨੀਆਂ ਤੋਂ ਬਚ ਜਾਏਗਾ ਭਾਈ। ਮਨ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ, ਤਾਂ ਤੇਰੀ ਮੁਕਤੀ ਹੋਣੀ ਹੈ। ਅੱਗੇ ਮਹਾਰਾਜ ਕਹਿੰਦੇ ਨੇ ਤੂੰ ਵੱਡ ਪੁਰਖ ਅਗੰਮ ਸਰੋਵਰ, ਹਮ ਪੰਖੀ ਤੁਝ ਮਾਹੀ। ਹੇ ਪ੍ਰਭੂ, ਤੂੰ ਸਭ ਤੋਂ ਵੱਡਾ ਹੈ, ਤੂੰ ਸਰਬ ਵਿਆਪਕ ਹੈ, ਤੂੰ ਅਪਹੁੰਚ ਹੈ ਤੇ ਤੂੰ ਮਾਨੋ ਇੱਕ ਸ੍ਰੇਸ਼ਟ ਰੁੱਖ ਹੈ, ਜਿਸ ਦੇ ਆਸਰੇ ਰਹਿਣ ਵਾਲੇ ਅਸੀਂ ਸਾਰੇ ਜੀਵ ਪੰਛੀ ਹਾਂ।
ਜੇ ਆਪਾਂ ਬਾਹਰੀ ਉਦਾਹਰਨ ਨਾਲ ਲਈਏ ਤਾਂ ਜਿਵੇਂ ਵੱਡੇ ਰੁੱਖ ਹੁੰਦੇ ਸੀ ਤੇ ਬਹੁਤ ਪੰਛੀ ਰਹਿੰਦੇ ਹੁੰਦੇ ਸੀ ਵੱਡੇ ਰੁੱਖ। ਹੁਣ ਵੱਡੇ ਰੁੱਖ ਕੱਟੇ ਗਏ ਤੇ ਉਹ ਪੰਛੀ ਇੱਥੋਂ ਚਲੇ ਗਏ। ਜਿਵੇਂ ਗਿਲਜ ਕਹਿੰਦੇ ਆ ਜਿਹਨੂੰ, ਇੱਲਾਂ ਵੀ ਕਹਿੰਦੇ ਆ, ਗਿਲਜਾਂ ਵੀ ਕਹਿੰਦੇ ਆ। ਵੱਡੇ ਦਰਖਤ ਵੱਢੇ ਗਏ ਤੇ ਉਹ ਇੱਥੋਂ ਚਲੇ ਗਏ, ਇਹੀ ਕਾਰਨ ਸੀ। ਇਸੇ ਤਰ੍ਹਾਂ ਹੀ ਗੁਰੂ ਇੱਕ ਬਹੁਤ ਵੱਡੇ ਦਰਖਤ ਦੀ ਤਰ੍ਹਾਂ ਹੈ, ਜਿਸ ਦਰਖਤ ਦੇ ਆਸਰੇ ਆਪਾਂ ਜੀਵ ਪੰਛੀ ਵਸ ਰਹੇ ਹਾਂ, ਇਸ ਗੁਰੂ ਦੇ ਆਸਰੇ। ਇੱਥੇ ਇਹ ਭਾਵ ਸੀ ਇਸ ਪੰਕਤੀ ਦਾ, ਵੱਡਾ ਪੁਰਖ ਅਗੰਮ ਸਰੋਵਰ ਹਮ ਪੰਖੀ ਤੁਝ ਮਾਹੀ। ਮਹਾਰਾਜ ਕਹਿੰਦੇ ਵੀ ਤੂੰ ਬਹੁਤ ਵੱਡਾ ਦਰਖਤ ਹੈ, ਇੱਕ ਬਹੁਤ ਵੱਡਾ ਪੇੜ ਹੈ, ਅਸੀਂ ਪੰਛੀ ਹਾਂ, ਤੇਰੇ ਪੇੜ ਦੇ ਆਸਰੇ ਜੀਵਨ ਜੀ ਰਹੇ ਹਾਂ। ਨਾਨਕ ਨਾਮ ਨਿਰੰਜਨ ਦੀਜੇ ਜੁਗ ਜੁਗ ਸ਼ਬਦ ਸਲਾਹੀ। ਮਹਾਰਾਜ ਕਹਿੰਦੇ ਹੇ ਨਿਰੰਜਨ ਪ੍ਰਭੂ, ਮੈਨੂੰ ਨਾਨਕ ਨੂੰ ਆਪਣਾ ਨਾਮ ਬਖਸ਼, ਤਾਂ ਕਿ ਮੈਂ ਸਦਾ ਹੀ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਤੇਰੀ ਸਿਫਤ ਸਲਾਹ ਕਰਦਾ ਰਹਾਂ। ਆਪਾਂ ਵੀ ਕਿਤੇ ਗੁਰੂ ਨਾਨਕ ਦੇ ਬਚਨ ਮੰਨ ਲਈਏ, ਅਸੀਂ ਵੀ ਕਿਤੇ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਮੰਗੀਏ ਗੁਰੂ ਕੋਲੋਂ ਆ ਕੇ। ਪਰ ਜ਼ਿਆਦਾਤਰ ਬਿਰਲਿਆਂ ਨੂੰ ਛੱਡ ਕੇ, ਕਿਸੇ ਰੱਬ ਦੇ ਪਿਆਰੇ ਨੂੰ ਛੱਡ ਕੇ ਕਹਿ ਲੈਂਦੇ ਹਾਂ। ਸਾਰਿਆਂ ਦੀਆਂ ਮੰਗਾਂ ਦਾ ਢੇਰ ਹੁੰਦਾ, ਰੋਜ਼ ਨਵੀਂ ਲਿਸਟ ਹੁੰਦੀ ਆ ਮੰਗ ਦੀ, ਨਵੀਂ ਲਿਸਟ, ਰੋਜ਼ ਨਵੀਂ ਅਰਦਾਸ ਕਰਨੀ ਹੁੰਦੀ ਆ, ਮਹਾਰਾਜ ਆਹ ਕਰ ਦਿਓ, ਕਰ ਦਿਓ। ਚਲੋ ਠੀਕ ਆ, ਉਹ ਵੀ ਮੰਗ ਲਾ ਤੂੰ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਏ। ਜਿਹੜਾ ਤੇਰਾ ਲੋੜੀਂਦਾ ਕੰਮ ਆ, ਤੂੰ ਅਰਦਾਸ ਬੇਨਤੀ ਕਰ, ਗੁਰੂ ਸਹਾਈ ਹੋ ਕੇ ਕਰੇਗਾ। ਦੂਜੀ ਪੰਕਤੀ ਇਹ ਵੀ ਆ ਵੀ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਜੋ ਤੂੰ ਆਪਣੇ ਪ੍ਰਭੂ ਠਾਕੁਰ ਤੋਂ ਮੰਗੇਗਾ ਉਹ ਵੀ ਤੈਨੂੰ ਮਿਲੇਗਾ, ਪਰ ਪਹਿਲਾਂ ਆਪਣਾ ਠਾਕੁਰ ਬਣਾ ਲੈ ਇਹਨੂੰ। ਦੁਬਿਧਾ ਵਿੱਚ ਨਾ ਰਹਿ ਵੀ ਗੁਰੂ ਕੋਲੇ ਵੀ ਜਾਏ, ਚਲੋ ਠੀਕ ਆ ਜੀ, ਗੁਰਦੁਆਰੇ ਵੀ ਜਾਏ ਆਪਾਂ, ਦਸ ਵੀਹ ਮਿੰਟ ਬੈਠ ਕੇ ਬੈਠ ਕੇ ਕਥਾ ਕੀਰਤਨ ਵੀ ਸੁਣ ਲਈ। ਅਤੇ ਫਿਰ ਅੱਜ ਦਿਨ ਕੀ ਆ, ਵੀਰਵਾਰ ਕਿ ਮੰਗਲਵਾਰ? ਚਲੋ ਜੀ ਅੱਜ ਮੰਗਲਵਾਰ ਆ ਜਾਂ ਅੱਜ ਵੀਰਵਾਰ ਆ, ਚਲੋ ਫਿਰ ਜੇ ਮੰਗਲਵਾਰ ਆ ਤਾਂ ਦੇਵੀ ਦੀ ਪੂਜਾ ਨੂੰ ਚੱਲ ਪਓ, ਜੇ ਵੀਰਵਾਰ ਆ ਤਾਂ ਕਬਰ ਦੀ ਪੂਜਾ ਨੂੰ ਚੱਲ ਪਓ। ਫੇਰ ਨਹੀਂ, ਫਿਰ ਦੁਬਿਧਾ ਵਿੱਚ। ਫਿਰ ਮਹਾਰਾਜ ਕਹਿੰਦੇ ਦੁਬਿਧਾ ਵਿੱਚ ਬੈਰਾਗ ਨਾ ਹੋਈ, ਜਗ ਲਗ ਜਗ ਜਗ ਜਬ ਲਗ ਦੂਜੀ ਰਾਈ। ਦੁਬਿਧਾ ਵਿੱਚ ਬੈਰਾਗ ਨਾ ਹੋਵੀ, ਜਬ ਲਗ ਦੂਜੀ ਰਾਈ। ਮਹਾਰਾਜ ਕਹਿੰਦੇ ਜੇ ਤੇਰਾ ਕਿਸੇ ਹੋਰ ਪਾਸੇ ਖਿਆਲ ਆ ਨਾ, ਰਾਈ ਦੇ ਦਾਣੇ ਮਾਤਰ ਵੀ, ਸਭ ਤੋਂ ਬਰੀਕ ਹੁੰਦਾ ਰਾਈ ਦਾ ਦਾਣਾ, ਰਾਈ ਇੱਕ ਪਦਾਰਥ ਹੈ, ਜਿਵੇਂ ਬਾਜਰਾ ਕਹਿ ਲਓ, ਜਵਾਰ ਕਹਿ ਲਓ, ਰਾਗੀ ਕਹਿ ਲਓ, ਠੀਕ ਆ ਜੀ। ਰਾਈ ਦਾ ਦਾਣਾ ਇੱਕ ਬਹੁਤ ਬਰੀਕ ਹੁੰਦਾ, ਜੇ ਓਨਾ ਕੁ ਵੀ ਕਿਸੇ ਹੋਰ ਪਾਸੇ ਤੇਰਾ ਖਿਆਲ ਹੈ, ਮਹਾਰਾਜ ਕਹਿੰਦੇ ਤੇਰਾ ਗੁਰੂ ਨਾਲ ਪਿਆਰ ਨਹੀਂ ਪੈਣਾ। ਦੁਬਿਧਾ ਵਿੱਚ ਬੈਰਾਗ ਨਾ ਹੋਈ, ਦੋ ਪਾਸੇ ਤੇਰਾ ਮਨ ਹੋ ਗਿਆ ਤੇ ਬੈਰਾਗ ਦਾ ਮਤਲਬ ਹੁੰਦਾ ਪਿਆਰ, ਵੀ ਗੁਰੂ ਨਾਲ ਪਿਆਰ ਨਹੀਂ ਪੈਣਾ। ਫਿਰ ਮਹਾਰਾਜ ਨੇ ਦੱਸਿਆ ਦੁਬਿਧਾ ਵਿੱਚ ਬੈਰਾਗ ਨਾ ਹੋਈ ਜਬ ਲਗ ਦੂਜੀ ਰਾਈ। ਭਾਈ ਸਾਰੇ ਪਾਸੇ ਛੱਡ ਕੇ ਇੱਕੋ ਨਾਲ ਆੜੀ ਪਾ ਲਾ, ਯਾਰੀ ਪਾ ਲਾ, ਗੁਰੂ ਨਾਲ ਯਾਰੀ ਪਾ ਲਾ, ਗੁਰੂ ਗਿਆਨ ਨਾਲ ਜੁੜ ਜਾ, ਪ੍ਰਭੂ ਪਰਮਾਤਮਾ ਦਾ ਨਾਮ ਤੈਨੂੰ ਗੁਰੂ ਨੇ ਦੇ ਦੇਣਾ ਤੇ ਜੀਵ ਆਤਮਾ ਚੁਰਾਸੀ ਦੇ ਗੇੜ ਚੋਂ ਬਚ ਜੂ। ਤੇ ਲਾਂਭਾ ਦੇਣ ਕੋਈ ਆਉਣਾ ਨਹੀਂ ਗੁਰੂ ਨੂੰ, ਕੋਈ ਲਾਂਭਾ ਨਹੀਂ ਦੇਣਾ ਗੁਰੂ ਨੇ ਗੁਰੂ ਨੂੰ। ਪਰ ਹਾਂ, ਅਰਦਾਸ ਕੇ ਕਰਨੀ ਆ ਆਪਾਂ, ਕੀਤਾ ਲੋੜੀਏ ਕੰਮ, ਧੀ ਬੱਚੇ ਦਾ ਵਿਆਹ ਕਰਨਾ ਆਪਾਂ, ਕੋਈ ਘਰ-ਬਾਰ ਬਣਾਉਣਾ, ਕੋਈ ਮੋਟਰ ਲਾਉਣੀ ਆ, ਕੋਈ ਕੰਮ ਕਰਨਾ, ਸ਼ੁਭ ਕੰਮ ਕਰਨਾ ਆਪਾਂ ਘਰ ਦੇ ਵਿੱਚ, ਤਾਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਨੀ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦੀ ਕਿਰਪਾ ਸਦਕਾ ਆਹ ਕਾਰਜ ਕਰਨ ਲੱਗੇ ਆ, ਕਿਰਪਾ ਕਰਕੇ ਸਹਾਈ ਕਰਿਓ ਹੋਇਓ, ਸਹਾਇਤਾ ਕਰਿਓ। ਜੇ ਕੋਈ ਦੁੱਖ ਦੀ ਘੜੀ ਆ ਤਾਂ ਉਦੋਂ ਵੀ ਆਪਾਂ ਅਰਦਾਸ ਬੇਨਤੀ ਕਰ ਸਕਦੇ ਹਾਂ ਕਿ ਮਹਾਰਾਜ ਆਹ ਪ੍ਰੋਬਲਮ ਆਈ ਆ ਤੇ ਤੁਸੀਂ ਕਿਰਪਾ ਕਰਕੇ ਇਹ ਦੁੱਖ ਸਾਡਾ ਕੱਟੋ ਤੇ ਸਾਡੀਆਂ ਗਲਤੀਆਂ ਨੂੰ ਮਾਫ ਕਰੋ, ਕਿਉਂਕਿ ਮਨੁੱਖ ਦੀ ਗਲਤੀ ਕਾਰਨ ਹੀ ਦੁੱਖ ਚਿੰਬੜਦੇ ਨੇ ਮਨੁੱਖ ਨੂੰ। ਇਹ ਮੈਂ ਨਹੀਂ ਕਿਹਾ, ਗੁਰਬਾਣੀ ਕਹਿੰਦੀ ਆ, ਦੱਦੇ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ ਆਪਣਿਆਂ। ਮਹਾਰਾਜ ਕਹਿੰਦੇ ਕਿਸੇ ਨੂੰ ਦੋਸ਼ ਨਾ ਦੇਈਂ, ਦੋਸ਼ ਤੇਰੇ ਕਰਮਾਂ ਦਾ, ਤੂੰ ਬੀਜ ਉਹੋ ਜਿਹਾ ਬੀਜਿਆ ਤਾਂ ਦੁੱਖ ਕੱਟ ਰਿਹਾ। ਫਿਰ ਅਗਲੀ ਪੰਕਤੀ ਹੋਰ ਇੱਕ, ਜੈਸਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ। ਵੀ ਜੋ ਕਿਸ ਭਾਈ ਤੂੰ ਆਪਦੇ ਖੇਤ ਵਿੱਚ ਬੀਜਿਆ, ਵੱਢਣਾ ਤੈਨੂੰ ਉਹੀ ਪੈਣਾ। ਇਹ ਨਹੀਂ ਹੈ ਲੋੜੇ ਦਾਖ ਬਜੌੜੀਆਂ ਕਿੱਕਰ ਬੀਜੇ ਜੱਟ। ਇਹ ਨਹੀਂ ਹੈ ਵੀ ਜੱਟ ਬੀਜਦਾ ਤਾਂ ਕਿੱਕਰ ਆ ਤੇ ਭਾਲਦਾ ਦਾਖਾਂ, ਜੇ ਕਿੱਕਰ ਬੀਜੇ ਤਾਂ ਕੰਡੇ ਹੀ ਲੱਗਣੇ ਨੇ। ਬਹੁਤ ਸਾਰੀਆਂ ਉਦਾਹਰਨਾਂ ਮਹਾਰਾਜ ਨੇ ਦਿੱਤੀਆਂ ਸਮਝਾਉਣ ਵਾਸਤੇ ਵੀ ਮਨੁੱਖ ਸਮਝ ਜਾ, ਸਮਝ ਜਾ, ਸਮਝ ਜਾ। ਜੇ ਨਹੀਂ ਵੀ ਸਮਝਦਾ ਤੇ ਫਿਰ ਚੱਲ ਚੁਰਾਸੀ ਦੇ ਗੇੜ ਵਿੱਚ ਫਿਰ ਹੈਗਾ ਹੀ ਆ ਉਦੋਂ, ਉੱਧਰ ਤਾਂ ਫਿਰ ਧੱਕੇ ਪੈਣੇ ਹੀ ਆ ਤੈਨੂੰ, ਕਦੇ ਕਿਸੇ ਜੂਨੀ 'ਚ ਜਾ ਵੜਿਆ, ਕਦੇ ਕਿਸੇ ਜੂਨੀ 'ਚ ਜਾ ਵੜਿਆ। ਜੇ ਭਾਈ ਤੂੰ ਆਪਣੀ ਮੁਕਤੀ ਚਾਹੁੰਦਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਮਹਾਰਾਜ ਕਹਿੰਦੇ ਗੁਜਰੀ ਮਹੱਲਾ ਪਹਿਲਾ ਘਰ ਚੌਥਾ। ਇਹ ਪਾਵਨ ਪਵਿੱਤਰ ਅੰਗ ਪੰਜ ਸੌ ਪੰਜ ਤੇ ਸੁਭਾਏਮਾਨ ਸ਼ਬਦ ਆਪਾਂ ਪੜ੍ਹਨ ਲੱਗੇ ਹਾਂ ਜੀ।
ਮਹਾਰਾਜ ਕਹਿੰਦੇ ਨਾ, ਰਾਗ ਗੁਜਰੀ ਘਰ ਚੌਥਾ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਕਾਲ ਪੁਰਖ ਵਾਹਿਗੁਰੂ ਇੱਕ ਆ ਮਹਾਰਾਜ ਕਹਿੰਦੇ, ਤੇ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੇ ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਆ? ਗੁਰੂ ਦੇ ਬਚਨ ਮੰਨ ਕੇ। ਜੋ ਗੁਰ ਕਹੇ ਸੋਈ ਭਲ ਮਾਨੋ, ਭਲਾ ਕਰਕੇ ਮੰਨ ਜੋ ਗੁਰੂ ਕਹਿੰਦਾ। ਕਿੰਤੂ ਪਰੰਤੂ ਨਾ ਕਰ ਵੀ ਐਂ ਥੋੜ੍ਹੀ ਸਾਰੀਆਂ ਗੱਲਾਂ ਮੰਨੀਆਂ ਜਾਂਦੀਆਂ ਹੁੰਦੀਆਂ। ਬਾਹਲਿਆਂ ਦੀ ਬਿਰਤੀ ਇਹ ਆ, ਐਂ ਤਾਂ ਗੁਰਬਾਣੀ ਬਹੁਤ ਕੁਛ ਕਹਿੰਦੀ ਆ ਭਾਈ, ਸਾਰੀਆਂ ਥੋੜ੍ਹੀ ਮੰਨੀਆਂ ਜਾਂਦੀਆਂ। ਨਹੀਂ ਭਾਈ ਨਹੀਂ, ਸਾਰੀਆਂ ਹੀ ਮੰਨਣੀਆਂ ਗੁਰੂ ਦੀਆਂ। ਜੇ ਤੂੰ ਗੁਰੂ ਦੀਆਂ ਮੰਨੇਗਾ ਤਾਂ ਗੁਰੂ ਤੇਰੀਆਂ ਵੀ ਮੰਨ ਲਏਗਾ। ਜੇ ਬਾਹਰੀ ਧਾਰਨਾ ਲੈ, ਜੇ ਕਿਸੇ ਨਾਲ ਆਪਣੀ ਬਣਦੀ ਆ, ਬਹੁਤ ਉਹ ਆ, ਉਹ ਗੱਲ ਮੰਨ ਲੈਂਦਾ ਇੱਕ ਦੂਜੇ ਦੀ ਵੀ ਆਹ ਭਾਈ ਮੇਰੀ ਲੋੜ ਆ ਪੂਰੀ ਕਰ, ਆਹ ਮੈਨੂੰ ਦੁੱਖ ਆ, ਸ਼ਾਮਲ ਹੁੰਦਾ ਦੁੱਖ ਸੁੱਖ ਦੇ ਵਿੱਚ ਬੰਦਾ ਆਪਣੇ ਪਿਆਰ ਵਾਲਿਆਂ ਦੇ। ਅਤੇ ਜਿਹਦੇ ਨਾਲ ਪਿਆਰ ਨਹੀਂ ਹੈ ਜਾਂ ਜੇ ਕਿਸੇ ਨਾਲ ਆਪਣੀ ਆਉਣੀ ਜਾਣੀ ਨਹੀਂ ਹੈ, ਮਿਲਣ ਵਰਤਣ ਨਹੀਂ ਹੈ, ਉਹਨੂੰ ਦੁੱਖ ਜਿੰਨੇ ਮਰਜ਼ੀ ਚਿੰਬੜੇ ਜਾਣ, ਅਗਲਾ ਕਹਿੰਦਾ ਤਾਂ ਚੱਲਦਾ ਹੀ ਰਹਿੰਦਾ। ਫਿਰ ਆਪਣੇ ਪਿਆਰਿਆਂ ਦਾ ਦੁੱਖ ਵੰਡਾਉਣ ਵਾਸਤੇ ਜਾਂਦਾ ਮਨੁੱਖ। ਜਿਵੇਂ ਮਨੁੱਖ ਆਪਣੇ ਪਿਆਰਿਆਂ ਦੇ ਨਾਲ ਦੁੱਖ ਸੁੱਖ ਦੇ ਵਿੱਚ ਸਾਥੀ ਆ, ਉਵੇਂ ਭਾਈ ਤੇਰਾ ਗੁਰੂ ਵੀ ਦੁੱਖ ਸੁੱਖ ਵਿੱਚ ਤੇਰਾ ਸਾਥੀ ਰਹੇਗਾ, ਤੇਰਾ ਸਹਾਇਤਾ ਸਹਾਇਕ ਹੋਏਗਾ, ਤੇਰਾ ਤੇਰੀ ਸਹਾਇਤਾ ਕਰੇਗਾ, ਪਰ ਤੂੰ ਉਹਦਾ ਬਣ ਤਾਂ ਸਹੀ। ਜੇ ਫਿਰਦੇ ਹੀ ਅਸੀਂ ਅਵਾਰਾ, ਅਵਾਰਾ ਨੂੰ ਨਹੀਂ ਕੋਈ ਪੁੱਛਦਾ ਹੁੰਦਾ। ਪਸ਼ੂ ਵੀ ਫਿਰਦੇ ਨੇ, ਗਾਈਆਂ ਸਾਂਢ ਕਿੰਨੇ ਫਿਰਦੇ ਨੇ ਅਵਾਰਾ, ਪੁੱਛਦਾ ਕੋਈ? ਠੰਡ 'ਚ ਰਹਿਣ, ਗਰਮੀ 'ਚ ਰਹਿਣ, ਭੁੱਖੇ ਰਹਿਣ, ਤਿਹਾਏ ਰਹਿਣ, ਸੱਟ ਵੱਜੀ ਹੋਵੇ, ਚਲੋ ਮਾੜਾ ਮੋਟਾ ਜੇ ਕੋਈ ਹਮਦਰਦੀ ਕਰਦਾ ਤਾਂ ਮੱਲ੍ਹਮ ਪੱਟੀ ਕਰ ਵੀ ਦਿੰਦਾ। ਆ ਕੂਕਰ ਕੂਕਰੀਆਂ ਬਹੁਤ ਫਿਰਦੇ ਨੇ ਜ਼ਖਮੀ ਹੋਏ, ਪੁੱਛਦਾ ਕੋਈ ਅਵਾਰਾ ਨੂੰ? ਜਿਹੜਾ ਰੱਖਿਆ ਹੋਇਆ ਉਹਦੇ ਵਾਸਤੇ ਗੱਦੇ ਲਾਤੇ ਅੱਜ ਸਿਆਲ ਚਾ ਸਿਆਲ ਆਉਣ ਠੰਡ, ਜਿਹਦੇ ਕੂਕਰ ਰੱਖੇ ਹੋਏ ਆ, ਪਸ਼ੂ ਰੱਖੇ ਹੋਏ ਆ, ਗੱਦੇ ਵਿਛੇ ਹੋਏ ਆ ਮੱਝਾਂ ਥੱਲੇ ਵੀ ਵਧੀਆ ਕੁਆਲਿਟੀ ਦੇ, ਹਰੇਕ ਪਸ਼ੂਆਂ ਦੇ ਥੱਲੇ ਗੱਦੇ ਵਿਛੇ ਹੋਏ ਆ। ਹੁਣ ਗਾਈਆਂ ਮੱਝਾਂ ਦੇ ਥੱਲੇ ਗੱਦੇ ਵਿਛੇ ਆ, ਕੁੱਤਿਆਂ ਵਾਸਤੇ ਕੂਕਰਾਂ ਵਾਸਤੇ ਪਲੰਘ ਲਾਏ ਹੋਏ ਆ ਲੋਕਾਂ ਦੇ। ਜੇ ਠੰਡ ਆ ਤਾਂ ਹੀਟਰਾਂ ਵਾਲੇ ਕਮਰਿਆਂ 'ਚ ਰੱਖੇ ਹੋਏ ਨੇ ਉਹ, ਜੇ ਗਰਮੀ ਆ ਤਾਂ ਏਸੀਆਂ ਵਾਲੇ ਕਮਰੇ 'ਚ। ਜੇ ਬਣੇ ਆ ਤਾਂ ਕਿਸੇ ਮਾਲਕ ਦੇ ਆ। ਤਾਂ ਕਹਿਣ ਦਾ ਭਾਵ ਆਪਾਂ ਵੀ ਮਾਲਕ ਦੇ ਬਣੀਏ ਭਾਈ, ਤਾਂ ਉਹ ਸਾਡੀ ਸਪੈਸ਼ਲ ਤੌਰ 'ਤੇ ਰੇਖ ਦੇਖ ਕਰੇਗਾ। ਠੀਕ ਆ ਜੀ। ਦਾਣਾ ਪਾਣੀ ਤਾਂ ਅਵਾਰਾਂ ਨੂੰ ਵੀ ਮਿਲਦਾ ਰਹਿੰਦਾ। ਸਿੱਧੀ ਜਿਹੀ ਗੱਲ ਕਰੀਏ ਤਾਂ ਅਵਾਰਾ ਫਿਰਨ ਵਾਲੇ ਨੂੰ ਵੀ, ਦਰ ਦਰ 'ਤੇ ਫਿਰਨ ਵਾਲੇ ਨੂੰ ਵੀ ਰੋਟੀ ਪਾਣੀ ਤਾਂ ਉਹ ਵੀ ਖਾਂਦਾ, ਲੀੜੇ ਕੱਪੜੇ ਵੀ ਬਹੁਤ ਚੰਗੇ ਪਾਉਂਦਾ, ਘਰ ਵੀ ਬੜੇ ਸੋਹਣੇ ਆ, ਉਹ ਤਾਂ ਮਿਲਦਾ। ਉਹ ਤਾਂ ਕੁਦਰਤ ਦੇ ਨਿਯਮ ਮੁਤਾਬਕ ਜੋ ਵੀ ਚੀਜ਼ ਚਾਹੀਦੀ ਆ, ਪਰਮਾਤਮਾ ਨੇ ਆਪਾਂ ਨੂੰ ਪੈਦਾ ਕਰਨ ਤੋਂ ਪਹਿਲਾਂ ਪ੍ਰਬੰਧ ਕਰਿਆ।
ਮਾਤਾ ਦੇ ਉਦਰ ਦੇ ਅੰਦਰ ਵੀ ਸਾਂਭ ਸੰਭਾਲ ਕਰੀ ਉਹਨੇ, ਤੇ ਜਨਮ ਲੈਣ ਤੇ ਦੁੱਧ ਦਾ ਪ੍ਰਬੰਧ ਪਹਿਲਾਂ ਵੀ, ਹੁਣ ਦੁੱਧ ਪੀਣ ਜੋਗਾ ਜਾਂ ਹੋਰ ਕੁਛ ਖਾਣਾ ਨਹੀਂ ਇਹਨੇ। ਫਿਰ ਵੱਡਾ ਹੋ ਗਿਆ, ਉਹੋ ਜਿਹੇ ਪਦਾਰਥ, ਫਿਰ ਉਦੋਂ ਵੱਡਾ ਹੋ ਗਿਆ, ਫਿਰ ਬਜ਼ੁਰਗ ਹੋ ਗਿਆ, ਰਿਸ਼ਤੇਦਾਰ, ਧੀਆਂ ਪੁੱਤਰ ਫਿਰ ਸਾਂਭ ਸੰਭਾਲ ਵਾਸਤੇ। ਉਹ ਕਿਰਪਾ ਕਰਕੇ ਸਭ ਕੁਝ ਕਰ ਰਿਹਾ ਆਪ ਹੀ ਰੂਪ ਬਣਾ ਕੇ। ਪਰ ਜੇ ਅਸੀਂ ਮਤਲਬ ਉਹਨੂੰ ਮੰਨਦੇ ਹੀ ਨਹੀਂ ਭਾਈ, ਅਵਾਰਾ ਅਵਾਰਾ ਦਾ ਕੋਈ ਭਾਈਵਾਲ ਨਹੀਂ ਹੁੰਦਾ। ਤਰਸ ਕਰਕੇ ਤਾਂ ਭਲਾ ਮਲਮ ਪੱਟੀ ਕਰ ਦੇਵੇ ਕੋਈ, ਪਰ ਆਮ ਨਹੀਂ।